ਇੱਕ ਗਰੀਬ ਸਿੱਖਣੀ ਸੁਰਜੀਤ ਕੌਰ, ਉਹ ਇਕੱਲੀ ਰਹਿ ਗਈ। ਅਕਾਲੀ ਦਲ ਪਿਛਾਂਹ ਹਟ ਗਿਆ, ਲੀਡਰਸ਼ਿਪ ਭਗੌੜੀ ਲੱਗਦੀ ਹੈ। ਕੀ ਹੁਣ ਆਮ ਸਿੱਖ ਭਾਰ ਚੁੱਕਣਗੇ ਜਲੰਧਰ ਦੇ ਵਿੱਚ? ਕੀ ਸੁਰਜੀਤ ਕੌਰ ਦੀ ਪਿੱਠ ਤੇ ਇੱਕ ਵਾਰੀ ਫਿਰ ਆਮ ਸਧਾਰਨ ਸਿੱਖ ਆਉਣਗੇ? ਇਸ ਵੇਲੇ ਦਾ ਅਹਿਮ ਸਵਾਲ ਆ ਕਿ ਜਦੋਂ ਲੀਡਰਸ਼ਿਪ ਕਿਨਾਰਾ ਕਰ ਜੇ, ਪਿੱਛੇ ਹਟ ਜੇ, ਤਾਂ ਕੀ ਕਿਸੇ ਗਰੀਬ ਸਿੱਖ ਨੂੰ ਇਕੱਲੇ ਛੱਡਿਆ ਜਾ ਸਕਦਾ? ਮੇਰੇ ਖਿਆਲ ਇਹ ਨੈਰੇਟਿਵ ਚੱਲਣਾ ਸ਼ੁਰੂ ਹੋ ਗਿਆ, ਜਿੰਨੇ ਕੁ ਲੋਕਾਂ ਨਾਲ ਮੇਰੀ ਗੱਲ ਹੋਈ ਹੈ। ਸੋ ਆਪਾਂ ਇਹਨੂੰ ਸਮਝਦੇ ਹਾਂ।
ਇੱਕ ਤਾਂ ਜਿਸ ਢੰਗ ਦੇ ਨਾਲ ਉਹਨਾਂ ਨੇ ਵਰਕਿੰਗ ਕਮੇਟੀ ਰਾਹੀਂ ਜੋ ਗੱਲਾਂ ਬਾਤਾਂ ਕੀਤੀਆਂ ਸਾਰੀਆਂ ਕਿ ਉਹਨਾਂ ਨੂੰ ਬਾਹਰ ਹੀ ਸਮਝੋ, ਬਾਕੀ ਦੀਆਂ ਚੀਜ਼ਾਂ ਨੇ। ਦੂਜਾ, ਇੱਕ ਜਿਮਨੀ ਚੋਣ ਹੋਰ ਜ਼ਿਆਦਾ ਇੰਪੋਰਟੈਂਟ ਹੋ ਗਈ ਬਾਕੀ ਗੱਲਾਂ ਨਾਲੋਂ ਵੀ, ਬੇਹੱਦ ਇੰਪੋਰਟੈਂਟ ਹੋ ਗਈ। ਇੰਪੋਰਟੈਂਟ ਇਸ ਕਰਕੇ ਹੋ ਗਈ ਕਿ ਉਹ ਜਦੋਂ ਇੱਕ ਬੀਬੀ ਸੁਰਜੀਤ ਕੌਰ ਨੂੰ ਲੜਾ ਦਿੱਤਾ ਜਾਂਦਾ ਤੇ ਉਹਨੂੰ ਖੜਾ ਕਰ ਦਿੱਤਾ ਜਾਂਦਾ ਅਕਾਲੀ ਦਲ ਵੱਲੋਂ। ਉਹ ਕਹਿੰਦੇ ਨੇ 8 ਕੈਂਡੀਡੇਟਾਂ ਦੀਆਂ ਅਰਜ਼ੀਆਂ ਆਈਆਂ ਸੀ ਔਰ ਅੱਜ ਡਾਕਟਰ ਸੁੱਖੀ ਵੀ ਡਾਕਟਰ ਚੀਮਾ ਦੇ ਨਾਲ ਬੈਠੇ ਸੀ। ਇੱਕ ਗੱਲ ਸਾਰਿਆਂ ਦੀ ਸਹਿਮਤੀ ਹੈ ਕਿ ਜਿਹੜੀ 4 ਮੈਂਬਰੀ ਕਮੇਟੀ ਬਣੀ, ਉਹਨੇ ਜਲੰਧਰ ਵਾਲੀ ਲੋਕਲ ਕਮੇਟੀ ਨੂੰ ਨਾਲ ਲਿਆ, ਉਹਨਾਂ ਨੇ ਅਰਜ਼ੀਆਂ ਮੰਗੀਆਂ। ਇਹੋ ਜਿਹੀ ਹਾਲਾਤ 'ਚ ਜਿੱਥੇ 2600 ਵੋਟ ਪਈ ਹੈ, 808 ਅਰਜ਼ੀਆਂ ਆਈਆਂ ਜੀ, ਕੈਂਡੀਡੇਟ ਖੜਾ ਕਰਨ ਲਈ। ਤੁਸੀਂ ਦੇਖੋ ਤਾਂ ਸਹੀ, ਇਦੋਂ ਪਹਿਲਾਂ ਉਹ ਲਗਾਤਾਰ ਬੀਜੇਪੀ ਲੜ ਰਹੀ ਸੀ ਸੀਟ ਬੜੇ ਲੰਮੇ ਸਮੇਂ ਤੋਂ, ਜਦੋਂ ਬੀਜੇਪੀ ਨੂੰ 23 ਦੇ ਰਹੇ ਸੀ। ਹੋ ਸਕਦਾ ਲੋਕਾਂ ਨੂੰ ਇਹ ਵੀ ਹੋਵੇ ਵੀ ਪਹਿਲੀ ਵਾਰ ਲੜਨ ਲੱਗਿਆ, ਅੱਜ ਲੜ ਲਓ, 27 ਤੱਕ ਮਿਹਨਤ ਕਰਾਂਗੇ ਫਿਰ ਦੇਖਾਂਗੇ, ਸ਼ਾਇਦ ਇਸ ਲੈਵਲ ਦੀ ਵੀ ਕੋਈ ਗੱਲ ਹੁੰਦੀ ਹੈ ਤਾਂ ਉਹਨਾਂ ਨੇ ਦੇਖ ਕੇ ਸਾਰਿਆਂ ਨੇ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਕਿ ਇਹ ਪਰਿਵਾਰ ਟਕਸਾਲੀ ਪਰਿਵਾਰ ਹੈ, ਇਹਦੇ ਪਤੀ ਜਥੇਦਾਰ ਪ੍ਰੀਤਮ ਸਿੰਘ, ਉਹ ਕਹਿੰਦੇ ਬਹੁਤ ਕਮਿਟਡ ਵਰਕਰ ਲਗਾਤਾਰ ਸੀਗੇ ਤੇ ਉਹਨਾਂ ਦੀ ਡੈਥ ਤੋਂ ਬਾਅਦ ਪਹਿਲਾਂ ਉਹ ਐਮਸੀ ਬਣੇ ਤੇ ਫਿਰ ਇਹ ਬੀਬੀ ਵੀ ਐਮਸੀ ਬਣਦੀ ਹੈ ਔਰ ਉਹ ਲਗਾਤਾਰ ਉਹਨਾਂ ਨੂੰ ਦੇਤੀ ਹੈ ਟਿਕਟ।
ਜੀ।
ਔਰ ਉਦੋਂ ਬਾਅਦ ਹੁਣ ਦੋ ਅਲੱਗ-ਅਲੱਗ ਗੱਲਾਂ ਆ ਰਹੀਆਂ ਨੇ। ਇੱਕ ਇਹਨਾਂ ਨੇ ਤਾਂ ਕੀ ਕੀਤਾ ਜੀ, ਕੱਲ ਜਾ ਕੇ ਇਹਨਾਂ ਦੇ ਜ਼ਿਲ੍ਹਾ ਪ੍ਰਧਾਨ ਜਿਹੜੇ ਸ਼ਹਿਰੀ ਨੇ ਕੁਲਵੰਤ ਸਿੰਘ ਮੰਨਣ, ਉਹ ਜਾ ਕੇ ਇਨਡਾਇਰੈਕਟਲੀ ਬੀਬੀ ਦੇ ਕਾਗਜ਼ ਵਾਪਸ ਲੈਣ ਨੂੰ ਚਲੇ ਗਏ। ਉਹਨਾਂ ਨੇ ਦੋ ਅਰਜ਼ੀਆਂ ਲਿਖੀਆਂ ਨੇ। ਇੱਕ ਤਾਂ ਫਾਰਮ ਹੁੰਦਾ ਬਕਾਇਦਾ ਜਿਹੜਾ ਭਰਨਾ ਹੁੰਦਾ, ਉਹ ਫਾਰਮ ਭਰ ਕੇ ਬੀਬੀ ਤੋਂ ਉਹ ਇਲੈਕਸ਼ਨ ਏਜੰਟ ਬਣੇ। ਇਲੈਕਸ਼ਨ ਏਜੰਟ ਦੇ ਨਾਲ ਇੱਕ ਹੱਥ ਨਾਲ ਲਿਖੀ ਅਰਜ਼ੀ ਕਿ ਮੈਂ ਸੁਰਜੀਤ ਕੌਰ ਮੇਰਾ ਕਾਗਜ਼ ਵਾਪਸ ਲੈਣ ਲਈ ਇਹਨਾਂ ਨੂੰ ਅਧਿਕਾਰਤ ਕਰਦੀ ਹਾਂ। ਤੇ ਬੀਬੀ ਨੂੰ ਪਤਾ ਲੱਗਦਾ, ਬੀਬੀ ਨਾਲ ਪਿੱਛੇ ਚਲਿਆ ਜਾਂਦਾ ਉਹਨਾਂ ਦਾ ਪਰਿਵਾਰ, ਤੇ ਰਿਟਰਨਿੰਗ ਅਫਸਰ ਪੁੱਛਦਾ ਵੀ ਤੁਸੀਂ ਵਾਪਸ ਲੈ ਰਹੇ ਹੋ, ਕਹਿੰਦੇ ਅਸੀਂ ਨਹੀਂ ਵਾਪਸ ਲੈਣਾ। ਤੇ ਉਹਨਾਂ ਨੂੰ ਕਹਿੰਦੇ ਨੇ ਤੁਸੀਂ ਜਾਓ ਭੱਜੋ ਫਟਾਫਟ, ਤੇ ਕਹਿੰਦੇ ਉੱਥੋਂ ਖਿਸਕ ਕੇ ਆਏ ਬੰਦੇ, ਨਹੀਂ ਤਾਂ ਇਹ 420 ਦਾ ਪਰਚਾ ਵੀ ਬਣਦਾ ਤੇ ਬਾਕੀ ਗੱਲਾਂ ਵੀ ਬਣਦੀਆਂ ਨੇ ਜੇ ਐ ਤੁਸੀਂ ਹੇਰਾਫੇਰੀ ਦੀ ਗੱਲ ਉਸ ਲੈਵਲ ਦੇ ਉੱਤੇ ਕਰਦੇ ਹੋ। ਔਰ ਉਹ ਪ੍ਰਧਾਨ ਜੀ ਉਹੀ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਰਿਜ਼ਲਟ ਆਉਣ ਤੋਂ ਪਹਿਲਾਂ ਅਸਤੀਫਾ ਭੇਜਿਆ ਸੀ ਕਿ ਮੈਂ ਮੋਰਲ ਗਰਾਊਂਡ ਤੇ ਅਸਤੀਫਾ ਦੇ ਰਿਹਾ। ਇੱਕੋ ਪ੍ਰਧਾਨ ਸੀ ਜਿਹਨੇ ਅਸਤੀਫਾ ਭੇਜਿਆ ਹੋਇਆ ਵੈਸੇ, ਇਹ ਤੋਂ ਬਾਅਦ ਉਹ ਚੱਲਦਾ। ਔਰ ਹੁਣ ਸਵਾਲ ਕੇਵਲ ਇਹ ਪੈਦਾ ਹੁੰਦਾ ਕਿ ਜਿਹੜੀ ਮੇਨ ਅਕਾਲੀ ਸਟਰੀਮ ਹੈ ਉਹ ਤਾਂ ਇਹ ਲੌਜਿਕ ਦੇ ਰਹੀ ਹੈ ਲਗਾਤਾਰ ਕਿ ਬੀਐਸਪੀ ਨਾਲ ਸਾਡਾ ਗੱਲਬਾਤ ਚੱਲ ਰਹੀ ਸੀ। ਅਸਲ ਦੇ ਵਿੱਚ ਉਹਨਾਂ ਨੇ 3-4 ਦਿਨ ਉਹਨਾਂ ਦਾ ਫੈਸਲਾ ਕਰਨ ਦਾ ਤਰੀਕਾ ਹੋਰ ਹੈ। ਉਹਨਾਂ ਨੇ ਭੈਣ ਮਾਇਆਵਤੀ ਤੋਂ ਪੁੱਛਣਾ ਨੇ, ਉਹਨਾਂ ਨੂੰ ਮਾਇਆਵਤੀ ਨੇ ਕੱਲ ਕਿਹਾ ਕਿ ਕੱਲ ਕੀ ਹੈ, 24 ਜੂਨ ਨੂੰ ਕਾਗਜ਼ ਵਗੈਰਾ ਦੇਖ ਕੇ ਸਕਰੂਟਨੀ ਹੋ ਕੇ ਸਿੰਬਲ ਅਲਾਟ ਹੋ ਗਿਆ ਸੀ। ਸਿੰਬਲ ਅਲਾਟਮੈਂਟ ਜਿਹੜੀ ਹੈ, ਕੀ ਉਹ ਪ੍ਰਧਾਨ ਜੀ ਤੋਂ ਜਬਰੀ ਦਸਤਖਤ ਇੱਥੇ ਚੰਡੀਗੜ੍ਹ ਤੋਂ ਕੋਈ ਕਰਾ ਕੇ ਲੈ ਗਿਆ ਸੀ? ਜੇ ਅਕਾਲੀ ਦਲ ਦੀ ਸਹਿਮਤੀ ਹੋਣੀ ਆ ਸਾਰਿਆਂ 'ਚ ਤਾਂ ਹੀ ਹੋਇਆ ਹੋਣਾ ਨਾ, ਮੈਂ ਤਾਂ ਹੋਣਾ ਨਹੀਂ। ਇਹ ਕੋਈ 24 ਜੂਨ ਨੂੰ ਤਾਂ ਆ ਕੇ ਰੌਲਾ ਨਹੀਂ ਪਿਆ ਜਾਂ ਬੀਬੀ ਜਾਂ ਜਿਹੜੇ ਵਡਾਲਾ ਉਹਨਾਂ ਦਾ, ਉਹ ਤਾਂ ਪਹਿਲਾਂ ਹੀ ਬਾਗੀ ਉੱਥੇ ਮੀਟਿੰਗ ਕਰ ਰਹੇ ਨੇ ਜਲੰਧਰ ਦੇ ਵਿੱਚ, ਵੱਖ-ਵੱਖ ਬੰਦੇ ਮੀਟਿੰਗ ਕਰ ਰਹੇ ਨੇ, ਉਦੋਂ ਪਹਿਲਾਂ ਵੀ ਕਰਕੇ ਹਟੇ ਨੇ ਤੇ ਬਾਅਦ ਦੇ ਵਿੱਚ ਵੀ ਕੀਤੀ ਹੈ। ਤੇ ਫਿਰ ਬੀਬੀ, ਸਗੋਂ ਇਹਨਾਂ ਦਾ ਰੌਲਾ ਸੀ, ਬੀਬੀ ਫਿਰ ਵੀ ਕਈ ਮੀਟਿੰਗਾਂ ਕਰਕੇ ਆਈ ਕੈਂਡੀਡੇਟ ਦੇ ਪ੍ਰਚਾਰ ਦੇ ਲਈ ਉਸੇ ਤੱਕੜੀ ਦੇ ਚੋਣ ਨਿਸ਼ਾਨ ਦੇ ਉੱਤੇ ਜਾ ਕੇ। ਔਰ ਜਦੋਂ ਇਹਨਾਂ ਨੇ ਕਿਹਾ ਕਿ ਸਿੰਬਲ ਵਾਪਸ ਲੈਣਾ ਸੀ, ਪਾਰਟੀ ਨੇ ਵੀ ਰਿਟਰਨਿੰਗ ਅਫਸਰ ਤੱਕ ਅਪਰੋਚ ਕੀਤੀ, ਪਾਰਟੀ ਨੇ ਡਾਇਰੈਕਟਲੀ। ਰਿਟਰਨਿੰਗ ਅਫਸਰ ਕਹਿ ਰਿਹਾ ਕਿ ਹੁਣ ਤੁਸੀਂ ਸਿੰਬਲ ਨਹੀਂ ਵਾਪਸ ਲੈ ਸਕਦੇ, ਉਹ ਤਾਂ ਚਲਾ ਗਿਆ, ਤੇ ਹੁਣ ਤੁਸੀਂ ਕਾਗਜ਼ ਹੀ ਵਾਪਸ ਲੈ ਸਕਦੇ ਹੋ 3 ਵਜੇ ਤੱਕ, ਕੱਲ ਕਹਿਤਾ। ਫਿਰ ਉਹ ਕਾਗਜ਼ ਵਾਪਸ ਚਲਾ, ਨਹੀਂ ਤਾਂ ਇਹ ਸੀ ਨਾ ਵੀ ਬੀਬੀ ਖੜੀ ਰਹਿੰਦੀ ਹੈ ਤੇ ਅਸੀਂ ਸਿੰਬਲ ਵਾਪਸ ਲੈ ਲਿਆ, ਜੇ 24 ਤੱਕ ਕਰਦੇ ਤਾਂ ਉਹ ਇੰਡੀਪੈਂਡੈਂਟ ਕੈਂਡੀਡੇਟ ਹੁੰਦੀ। ਹੁਣ ਬੀਬੀ ਕੋਲ ਹੋ ਗਈ ਹੈ ਤੱਕੜੀ ਦੀ ਚੋਣ ਨਿਸ਼ਾਨ ਲਗਾਤਾਰ। ਉਹਦੇ ਪਰਿਵਾਰ ਨੇ ਤੇ ਕੁਝ ਅਕਾਲੀ ਵਰਕਰਾਂ ਨੇ ਉੱਥੇ ਬੈਠ ਕੇ ਜਲੰਧਰ 'ਚ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿੰਦੇ ਨੇ ਕਿ ਪ੍ਰਧਾਨ ਤੇ ਜਿਹੜੇ ਜ਼ਿਲ੍ਹੇ ਪ੍ਰਧਾਨ ਤੇ ਖਾਸ ਤੌਰ ਤੇ ਦੋਸ਼ ਲਾ ਰਹੇ ਨੇ ਕਿ ਇੱਕ ਪਰਿਵਾਰ ਦੀ ਤੋਹੀਨ ਕੀਤੀ ਹੈ। ਸੁਣਿਆ ਕਿ ਸੁਖਬੀਰ ਸਿੰਘ ਬਾਦਲ ਤੱਕ ਫੋਨ ਗਏ ਨੇ, ਡਾਕਟਰ ਚੀਮਾ ਤੱਕ, ਸਾਰੇ ਉਹਨਾਂ ਨੂੰ। ਉਹ ਕਹਿੰਦੇ ਨੇ ਅਸੀਂ ਗਰੀਬ ਜ਼ਰੂਰ ਆ, ਸਾਡੀ ਵੀ ਕੋਈ ਇੱਜ਼ਤ ਹੈ, ਸਾਡੀ ਭਾਈਚਾਰੇ 'ਚ ਇੱਜ਼ਤ ਹੈ। ਹੁਣ ਤੱਕ ਅਸੀਂ ਲੋਕਾਂ ਨੂੰ ਕਹਿੰਦੇ ਸਾਨੂੰ ਟਿਕਟ ਮਿਲ ਗਈ ਜੀ, ਤੇ ਹੁਣ ਅਸੀਂ ਬੈਠ ਕਿਵੇਂ ਜਾਈਏ ਮਤਲਬ ਇਸ ਮਾਮਲੇ ਦੇ ਵਿੱਚ, ਤੇ ਇਹ ਤਾਂ ਨਹੀਂ ਕੰਮ ਹੋਣਾ, ਵੋਟ ਕਿੰਨੀ ਪੈਂਦੀ ਹੈ ਨਹੀਂ ਪੈਂਦੀ ਉਹ ਦੇਖੀ ਜਾਊਗੀ, ਪਰ ਅਸੀਂ ਖੜੇ ਹਾਂ। ਉਹ ਬੰਦੇ ਖੜੇ ਦਿਖਾਈ ਦੇ ਰਹੇ ਜੀ, ਸਾਰਾ ਖੜ ਗਿਆ ਇੱਕ ਗਰੁੱਪ ਤਾਂ। ਇੰਟਰਸਟਿੰਗ ਗੱਲ ਸਭ ਤੋਂ ਗੱਲ ਇਹ ਹੈ ਬੰਦਿਆਂ ਦਾ ਅਕਾਲੀ ਦਲ ਦੀ ਹਿਸਟਰੀ ਦੇ ਵਿੱਚ ਹੁਣ ਕਿ ਤੱਕੜੀ ਦੇ ਚੋਣ ਨਿਸ਼ਾਨ ਤੇ ਹੋਰ ਲੋਕ ਜਿਹੜੇ ਨਾਨ ਅਕਾਲੀ, ਅਫੀਸ਼ੀਅਲੀ ਨਾਨ ਅਕਾਲੀ ਹੋਣਗੇ, ਜਿਨ੍ਹਾਂ ਨੂੰ ਉਹ ਨਹੀਂ ਮੰਨਦੇ, ਬਾਗੀਆਂ ਨੂੰ ਵੀ ਉਹ ਮੰਨ ਰਹੇ ਨੇ। ਬਾਗੀਆਂ ਨੇ ਅੱਜ ਇੱਥੇ ਮੀਟਿੰਗ ਪ੍ਰੈਸ ਕਾਨਫਰੰਸ ਕਰਕੇ ਕਹਿਤਾ ਕਿ ਅਸੀਂ ਪੂਰੀ ਕੰਪੇਨ ਚਲਾਵਾਂਗੇ, ਫੰਡ ਵੀ ਦੇਵਾਂਗੇ, ਬਾਕੀ ਚੀਜ਼ਾਂ ਕਰਾਂਗੇ, ਭਾਵੇਂ ਤੱਕੜੀ ਸ਼੍ਰੋਮਣੀ ਅਕਾਲੀ ਦਲ ਦਾ, ਕਿਸੇ ਇੱਕ ਬੰਦੇ ਦਾ ਨਹੀਂ। ਔਰ ਨਾਲ ਉਹਨਾਂ ਨੇ ਇਲਜ਼ਾਮ ਇਹ ਵੀ ਲਾਇਆ ਕਿ ਜਿਹੜੀ ਇੱਥੇ 28 ਚ ਮੀਟਿੰਗ ਹੋ ਰਹੀ ਹੈ ਉਹ ਇੱਕ ਬੰਦੇ ਦਾ ਰੁਤਬਾ ਬਚਾਉਣ ਲਈ ਹੋ ਰਹੀ ਹੈ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਲਈ ਗੱਲ ਕਰ ਰਹੇ। ਇਹ ਹੁਣ ਕੰਪੇਨਿੰਗ ਹੋ ਗਈ, ਜਿਹੜਾ ਮੁਹਾਵਰਾ ਹੈ ਨਾ, ਮੁਹਾਵਰਾ ਉਹੋ ਜਿਹਾ ਹੋ ਗਿਆ। ਔਰ ਉਹਦੇ ਚ ਹੁਣ ਇਹ ਇੱਕ ਇੰਟਰਸਟਿੰਗ ਗੱਲ ਹੋਏਗੀ ਕਿ ਕੀ ਅਕਾਲੀ ਦਲ ਜਿਹੜਾ ਅਫੀਸ਼ੀਅਲ ਅਕਾਲੀ ਦਲ ਹੈ ਉਹ ਬੀਐਸਪੀ ਦੇ ਹਾਥੀ ਤੇ ਮੋਹਰ ਲਾਉਣ ਲਈ ਕਹੂਗਾ ਤੇ ਜਿਹੜਾ ਬਾਕੀ ਦੇ ਬੰਦੇ ਨੇ ਉਹ ਤੱਕੜੀ ਤੇ। ਇਹ ਸ਼ਾਇਦ ਮੈਨੂੰ ਲੱਗਦਾ ਹਿਸਟਰੀ 'ਚ ਪਹਿਲਾਂ ਹੀ ਹੋਇਆ ਹੋਣਾ। ਇਹੋ ਜਿਹਾ ਤਾਂ ਕਈ ਵਾਰ ਹੋਇਆ ਕਿ ਸਿੰਬਲ ਮੌਕੇ ਤੇ ਲੈਟਰ ਨਹੀਂ ਪਹੁੰਚਿਆ, ਉਹ ਆਜ਼ਾਦ ਹੋ ਗਏ, ਭਾਵੇਂ ਉਹ ਅਕਾਲੀ ਸੀਗੇ। ਕੱਲ੍ਹ ਉਹਨਾਂ ਦੇ ਬਾਰੇ ਵੀ ਇਹ ਗੱਲ ਹੋਈ ਸੀ ਇੱਕ ਵਾਰ ਜਦੋਂ 97 ਦੇ ਵਿੱਚ ਉਹਨਾਂ ਕੋਲ ਨਹੀਂ ਸੀ ਪਹੁੰਚ ਪਾਇਆ ਲੈਟਰ ਤੇ ਇੰਡੀਪੈਂਡੈਂਟ ਹੋ ਗਏ ਸੀ, ਪਰ ਬਾਅਦ ਚ ਪੰਚਾਇਤ ਮਿਨਿਸਟਰ ਬਣੇ ਨਿਰਮਲ ਸਿੰਘ ਕਾਹਲੋਂ। ਇਹ ਇੱਕ ਬਹੁਤ ਇੰਟਰਸਟਿੰਗ ਪਹਿਲੂ ਉਸ ਪੱਧਰ ਦੇ ਉੱਤੇ ਹੈਗਾ। ਔਰ ਦੂਜੀ ਗੱਲ ਉਹ ਪਰਿਵਾਰ ਇਹ ਵੀ ਕਹਿੰਦਾ ਵੀ ਸਾਡਾ ਤਾਂ 5-7 ਲੱਖ ਦਾ ਖਰਚ ਹੋ ਗਿਆ, ਜਿੰਨਾ ਕੁਛ ਛੁਪਾਇਆ, ਬਾਕੀ ਚੀਜ਼ਾਂ ਨੇ ਜੇ ਉਹ, ਤੇ ਇੱਕ ਲੋਕ ਫਿਰ ਇਹ ਕਹਿਣਗੇ ਵੀ ਇਹ ਪੈਸੇ ਲੈ ਕੇ ਬੈਠ ਗਏ ਸ਼ਾਇਦ। ਇਹ ਵੀ ਇੱਕ ਇੱਜ਼ਤ ਹੁੰਦੀ ਹੈ, ਮੈਨੂੰ ਲੱਗਦਾ ਗਰੀਬ ਆਦਮੀ ਇੱਥੇ ਜ਼ਿਆਦਾ ਖੜਾ ਦਿਖਾਈ ਦਿੰਦਾ ਤੇ ਦੂਜਿਆਂ ਦੇ ਕੰਪੈਰੀਟਿਵਲੀ। ਇੱਕ ਇਹ ਪੰਥ ਦਾ ਸਵਾਲ ਹੈ ਕਿ ਤੁਸੀਂ ਪੰਥਕ ਉਮੀਦਵਾਰ ਦੇ ਮੁਕਾਬਲੇ, ਆਪਦੇ ਦੇ ਮੁਕਾਬਲੇ ਕੋਈ ਦੂਜੀ ਪਾਰਟੀ ਨੂੰ ਚੁਣਦੇ ਹੋ ਔਰ ਉਹ ਪਾਰਟੀ ਨਾਲ ਤੁਸੀਂ ਹੁਣੇ ਪਾਰਲੀਮੈਂਟ 'ਚ ਵੀ ਸਮਝੌਤਾ ਨਹੀਂ ਕੀਤਾ, ਕੱਲੇ ਕੱਲੇ ਚੱਲੇ ਹੋ, ਉਦੋਂ ਬਾਅਦ ਵੀ ਕੀ ਹੋ ਗਿਆ, ਪਾਰਟੀ 'ਚ ਵੀ ਡਿਸਕਸ ਨਹੀਂ ਹੋਇਆ। ਫਿਰ ਜਿਹੜੀ ਇਹਨਾਂ ਨੇ ਪ੍ਰੈਸ ਕਾਨਫਰੰਸ ਇੱਥੇ ਕੀਤੀ ਹੈ ਕੱਲ੍ਹ ਵਾਲੀਆਂ ਚੀਜ਼ਾਂ ਦੇ ਬਾਰੇ 'ਚ, ਜਿਹੜਾ ਐਲੀਗੇਸ਼ਨ ਇਹ ਲਾਇਆ ਮੇਨ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਜਾਂ ਉਹਨਾਂ ਨੇ ਕਿ ਬੀਜੇਪੀ ਦੇ ਸਪਾਂਸਰਡ ਨੇ, ਬੀਜੇਪੀ ਦੀ ਗੱਲ ਕਰ ਰਹੇ, ਉਹਨਾਂ ਨੇ ਐਲੀਗੇਸ਼ਨ ਲਾਇਆ ਕਿ ਪ੍ਰਧਾਨ ਮੰਤਰੀ ਨੂੰ ਮਿਲੇ ਸੁਖਬੀਰ ਸਿੰਘ ਬਾਦਲ, ਪ੍ਰਧਾਨ ਬਿਨਾਂ ਪਾਰਟੀ ਦੀ ਇਜਾਜ਼ਤ ਤੋਂ, ਪ੍ਰਧਾਨ ਮੰਤਰੀ ਬਿਨਾਂ ਪਾਰਟੀ ਦੀ ਇਜਾਜ਼ਤ ਨਹੀਂ, ਪਾਰਟੀ ਨੂੰ ਇਨਫੋਰਮ ਕੀਤੇ, ਤੇ ਗ੍ਰਹਿ ਮੰਤਰੀ ਨੂੰ ਮਿਲੇ ਸੁਖਬੀਰ ਸਿੰਘ ਬਾਦਲ, ਨੱਡਾ ਨੂੰ ਮਿਲੇ, ਜਵਾਬ ਉੱਥੋਂ ਲੈ ਕੇ ਆਉਂਦਾ, ਫਿਰ ਵੀ ਸਾਨੂੰ ਨਹੀਂ ਦੱਸਿਆ ਕਿ ਉਹਨਾਂ ਨੇ ਕਿਹਾ ਕਿ ਆਹ ਗੱਲ ਕਰੋ, ਤੇ ਅਸੀਂ ਬੀਜੇਪੀ ਦੇ ਏਜੰਟ ਕਿਵੇਂ ਹੋ ਗਏ, ਬੀਜੇਪੀ ਦਾ ਕੌਣ ਹੈ? ਇਹਦੀ ਸਫਾਈ ਦਿੱਤੀ ਹੈ ਡਾਕਟਰ ਚੀਮਾ ਨੇ। ਡਾਕਟਰ ਚੀਮਾ ਨੇ ਸਫਾਈ ਇਹ ਦਿੱਤੀ ਹੈ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਡੈਥ ਤੇ ਪ੍ਰਧਾਨ ਮੰਤਰੀ ਵੀ ਆਏ, ਉਹਨਾਂ ਨੇ ਉਹਨਾਂ ਨੂੰ ਸਨਮਾਨ ਦਿੱਤਾ ਬੇਹੱਦ, ਤਾਂ ਪਾਰਟੀ ਨੇ ਕਿਹਾ ਕਿ ਭਾਵੇਂ ਆਪਣਾ ਪੋਲੀਟੀਕਲ ਨਹੀਂ ਉਹਨਾਂ ਨਾਲ ਬਣਦੀ, ਤੇ ਤੁਸੀਂ ਜਾ ਕੇ ਜਦੋਂ ਵੀ ਕਿਤੇ ਗਏ, ਜਦੋਂ ਵੀ ਉੱਥੇ ਪਾਰਲੀਮੈਂਟ ਚੱਲੀ, ਤੁਸੀਂ ਉਹਨਾਂ ਦੇ ਬੇਟੇ ਹੋ, ਇਸ ਕਰਕੇ ਜਾ ਕੇ ਇੱਕ ਵਾਰ ਉਹਨਾਂ ਨੂੰ ਤੁਸੀਂ ਧੰਨਵਾਦ ਜ਼ਰੂਰ ਕਿਹਾ ਹੋਣਾ, ਇਹ ਕਰਟਸੀ ਹੈ, ਇਹ ਬਾਕੀ ਦੀਆਂ ਚੀਜ਼ਾਂ ਨੇ। ਇਹ ਅਜੀਬ ਜਿਹਾ ਮੈਨੂੰ ਲੱਗਦਾ ਲੌਜਿਕ ਲੱਗਦਾ ਜਿਹੜਾ ਬਾਕੀ ਦਿੱਤਾ ਗਿਆ। ਇਹਦਾ ਤਾਂ ਕੋਈ ਰੌਲਾ ਹੀ ਨਹੀਂ ਕਰ ਰਿਹਾ ਬੰਦਾ। ਬੰਦਾ ਰੌਲਾ ਕਰ ਰਿਹਾ ਕਿ ਤੁਸੀਂ ਸਾਨੂੰ ਲੋਕ ਸਭਾ 'ਚ ਕਿੰਨੀਆਂ ਸੀਟਾਂ ਦਿਓਗੇ, ਤੁਸੀਂ ਸਾਨੂੰ ਆਹ ਜਦੋਂ ਤੁਸੀਂ ਹੁਣ ਕੋਰ ਕਮੇਟੀ 'ਚ ਗੱਲ ਕੀਤੀ ਹੈ, ਉਹ ਕਿਹਾ ਕਿ ਇਹਨਾਂ ਨੂੰ ਭੇਜਤਾ, ਇਹਨਾਂ ਨੂੰ ਭੇਜਤਾ, ਉਹ ਕਹਿੰਦੇ ਨੇ ਕਿਸਾਨੀ ਦੇ ਖਿਲਾਫ ਖੜਾ ਹੋਣਾ ਪਏਗਾ, ਬੰਦੀ ਸਿੰਘਾਂ ਦੀ ਮੰਗ ਛੱਡਣੀ ਪਏਗੀ। ਨਿੱਜੀ ਤੌਰ ਤੇ ਕਿਸੇ ਨੂੰ ਰਿਸਪੈਕਟ ਦੇ ਕੇ ਬਾਕੀ ਚੀਜ਼ ਤਾਂ ਮੇਰੇ ਖਿਆਲ ਪਹਿਲਾਂ ਡਿਸਕਸ਼ਨ ਤਾਂ ਨਹੀਂ ਆਈ, ਇਹ ਪਹਿਲੀ ਵਾਰ ਆਈ ਹੈ। ਇਹ ਵੀ ਉਹਨਾਂ ਨੇ ਪਹਿਲੀ ਵਾਰ ਕਿਹਾ ਕਿ ਪਾਰਟੀ ਨੇ ਕਿਹਾ ਕਿ ਤੁਸੀਂ ਮਿਲ ਕੇ ਆਓ ਪ੍ਰਧਾਨ ਨੂੰ। ਹੁਣ ਪਤਾ ਨਹੀਂ ਨਵੀਂ ਧਿਰ ਕਿਵੇਂ ਕਹੂਗੀ ਕਿ ਕਦੋਂ ਪਾਰਟੀ ਨੇ ਕਿਹਾ ਸੀ, ਕੀ ਕਿਹਾ ਸੀ, ਇਹ ਇੱਕ ਅਲੱਗ ਗੱਲ ਹੈ। ਪਰ ਬਹੁਤ ਪਰਤਾਂ ਨਾ ਪਰਤ ਦਰ ਪਰਤ ਖੁੱਲ ਰਹੀਆਂ ਨੇ ਚੀਜ਼ਾਂ ਵੀ। ਉਹ ਕੋਈ ਜਿਹੜਾ ਜਦੋਂ ਇੱਕ ਪਾਸੇ ਖੜ ਜਾਂਦਾ ਉਹ ਦੂਜੀ ਤਰ੍ਹਾਂ ਕਹਿੰਦਾ, ਦੂਜੇ ਪਾਸੇ ਖੜ ਜਾਂਦਾ ਉਹ ਤੀਜੀ ਤਰ੍ਹਾਂ ਕਹਿੰਦਾ ਆਪਦੇ ਆਪ। ਇੱਕ ਗੱਲ ਕਲੀਅਰ ਇਹ ਹੋਰ ਜ਼ਰੂਰ ਉਹਨਾਂ ਨੇ ਕੀਤੀ ਹੈ ਐਤਕੀ ਅੱਜ ਵੀ ਕਿ ਜਿਹੜੇ 1 ਜੁਲਾਈ ਨੂੰ ਅਸੀਂ ਜਾਵਾਂਗੇ, ਵੱਡਾ ਇਕੱਠ ਨਹੀਂ, ਜਿਹੜੇ ਬੰਦੇ ਵੀ ਉਸ ਸਮੇਂ ਤੋਂ ਲੈ ਕੇ ਰਾਮ ਰਹੀਮ ਨੂੰ ਮਾਫੀ ਤੋਂ ਲੈ ਕੇ ਲਗਾਤਾਰ ਕੋਰ ਕਮੇਟੀ 'ਚ ਰਹੇ ਨੇ, ਅਫੀਸ਼ੀਅਲ ਵੱਡੀਆਂ ਕਮੇਟੀਆਂ 'ਚ ਰਹੇ ਨੇ, ਮੰਤਰੀਆਂ 'ਚ ਰਹੇ, ਮੰਤਰੀ ਪਦ ਉਹਨਾਂ ਦੇ ਕੋਲ ਰਹੇ ਨੇ, ਉਹ ਸਾਰੇ ਜਾਣਗੇ ਕਿਉਂਕਿ ਉਹਨਾਂ ਦਾ ਮੇਨ ਰੋਲ ਹੈ ਇਹ ਸਾਰੇ ਗੁਨਾਹਾਂ ਦੇ ਵਿੱਚ। ਤੇ ਅਸੀਂ ਉਹ ਲੈਟਰ ਦੇ ਕੇ ਉੱਥੇ ਜਾ ਕੇ ਉਹ ਜਾ ਕੇ ਉਸ ਲੈਵਲ ਦੇ ਉੱਤੇ ਕਰਨਗੇ ਬੰਦੇ। ਔਰ ਬੀਬੀ ਜਗੀਰ ਕੌਰ ਨੇ ਵਿਧੀ ਵੀ ਦੱਸੀ ਆ ਵੀ ਜਥੇਦਾਰ ਉੱਪਰ ਖੜਦੇ ਨੇ ਤੇ ਹੇਠਾਂ ਦੋਸ਼ੀ ਖੜਦੇ ਨੇ, ਉਹ ਚਾਰਜ ਦੱਸਦੇ ਨੇ ਤੇ ਤੁਸੀਂ ਜਾਇਜ਼ ਕਹਿੰਦੇ ਹੋ ਹਾਂਜੀ ਸਾਡੇ ਤੋਂ ਹੋਇਆ, ਤੇ ਉਸ ਤੋਂ ਬਾਅਦ ਤੁਸੀਂ ਸੇਵਾ ਜਾਂ ਤਨਖਾਹ ਜਾਂ ਜੋ ਵੀ ਕਹੋ ਉਹਨੂੰ ਨਿਭਾਉਂਦੇ ਹੋ। ਵਿਧੀ ਇਹੀ ਹੈ ਤੇ ਇਹੀ ਵਿਧੀ ਅਸੀਂ ਅਪਣਾਵਾਂਗੇ, ਉਹਨਾਂ ਦਾ ਕਹਿਣਾ ਇਹ ਹੈ। ਤੇ ਇੱਕ ਉਹਨਾਂ ਨੇ ਇਹ ਕਿਹਾ ਕਿ ਅਸੀਂ ਪਾਰਟੀ ਆਹ ਬੰਦਿਆਂ ਚੋਂ ਜਿਹੜੇ ਚੱਲੇ ਹੋਏ ਆ, ਪਾਰਟੀ ਦੀ ਪ੍ਰਧਾਨਗੀ ਜਾਂ ਪਾਰਟੀ ਦਾ ਮੁਖੀ ਇਹਨਾਂ ਚੋਂ ਕੋਈ ਨਹੀਂ ਬਣਾਵਾਂਗੇ, ਕੋਈ ਨਵਾਂ ਸ਼ਖਸੀਅਤ ਲੱਭਾਂਗੇ, ਜਿਹੜੀ ਵੀ ਸ਼ਖਸੀਅਤ ਦੇ ਵਿੱਚ ਉਹ ਪੋਲੀਟੀਕਲ ਹੋਵੇ, ਉਹ ਧਾਰਮਿਕ ਹੋਵੇ, ਜਿਹੜੀ ਮਰਜ਼ੀ। ਇਹਦਾ ਕਾਊਂਟਰ ਇਹ ਦਿੱਤਾ ਗਿਆ ਅਕਾਲੀ ਦਲ ਵੱਲੋਂ, ਡਾਕਟਰ ਚੀਮਾ ਵੱਲੋਂ, ਕਿ ਜੇ ਇਹਨਾਂ 'ਚ ਕੋਈ ਪ੍ਰਧਾਨ ਬਣਨ ਜੋਗਾ ਹੀ ਨਹੀਂ ਹੈ ਫਿਰ ਰੌਲਾ ਕਾਹਨੂੰ ਪਾਉਂਦੇ ਨੇ? ਮਤਲਬ ਮੈਨੂੰ ਨਹੀਂ ਪਤਾ ਹੁਣ ਇਹ ਕਾਊਂਟਰ ਵੀ ਕਿੰਨਾ ਕੁ ਰੈਲੇਵੈਂਟ ਆ ਜਾਂ ਨਹੀਂ ਹੈ ਜਾਂ ਕੀ ਹੈ। ਬਾਕੀ ਵੀ ਜਦੋਂ ਅਸੀਂ ਕਹਿੰਦੇ ਆ ਵੀ ਇਹ ਤਾਂ ਮਤਲਬ ਇਹੀ ਹੈ ਵੀ ਸੁਖਬੀਰ ਬਾਦਲ ਤੋਂ ਬਿਨਾਂ ਕੋਈ ਪ੍ਰਧਾਨ ਹੋ ਨਹੀਂ ਸਕਦਾ, ਤੁਹਾਡੇ 'ਚ ਵੀ ਅਸੀਂ ਕਹਿ ਰਹੇ ਕੋਈ ਕਾਬਲੀਅਤ ਨਹੀਂ ਹੈ, ਤੁਸੀਂ ਨਹੀਂ ਬਣ ਸਕਦੇ, ਇਸ ਲਈ ਨਵਾਂ ਤਲਾਸ਼ ਕਰਨ ਦੀ ਲੋੜ ਹੀ ਨਹੀਂ, ਪੁਰਾਣੇ ਤੇ ਚੱਲੋ, ਕਾਹਨੂੰ ਮੱਥਾ ਮਾਰ ਰਹੇ ਹੋ, ਕਿੱਥੋਂ ਲੱਭੋਗੇ, ਕੌਣ ਲਿਆਊਗਾ, ਕਿੱਥੇ ਹੈ, ਤੁਸੀਂ ਆਪਦੇ ਆਪ ਹੀ ਬਣ ਜਾਂਦੇ ਜੇ ਬਣਦੇ। ਜਦੋਂ ਇਹ ਗੱਲ ਇੱਕ ਗੱਲ ਕੀਤੀ ਕਿ ਉਹ ਇਹ ਵੀ ਕਹਿੰਦੇ ਨੇ ਕਿ ਜਿਹੜਾ ਵੀ ਪ੍ਰਧਾਨ ਬਣੂਗਾ ਉਹ ਚੀਫ ਮਿਨਿਸਟਰ ਦਾ ਕੈਂਡੀਡੇਟ ਕਦੇ ਨਹੀਂ ਬਣੂਗਾ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਹੋਇਆ ਕਰੇਗਾ
ਜੀ।
ਤਾਂ ਕਾਊਂਟਰ ਇਹ ਹੁੰਦਾ ਕਿ ਇੱਥੇ ਹੀ ਤਾਂ ਗੱਲ ਖੜੀ ਹੈ, ਰੌਲਾ ਹੀ ਇਹੀ ਹੈ। ਤੇ ਉਹਨਾਂ ਚੋਂ ਕਈ ਚੀਫ ਮਿਨਿਸਟਰ ਦੇ ਕੈਂਡੀਡੇਟ ਹੋਣਗੇ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਨੇ ਚੀਫ ਮਿਨਿਸਟਰ ਦੀ ਕੈਂਡੀਡੇਟ ਨਹੀਂ ਜਾਂ ਬਾਕੀ ਨਾ ਹੋਵੇ, ਰੌਲਾ ਇੱਥੇ ਹੀ ਖੜਾ ਹੈ। ਤੇ ਇਸੇ ਲਈ ਸੁਖਬੀਰ ਸਿੰਘ ਬਾਦਲ ਇਹਦਾ ਮਤਲਬ ਫਿਰ ਛੱਡ ਨਹੀਂ ਰਹੇ ਵੀ ਉਹ ਤਾਂ ਇਹਨਾਂ ਦੀ ਕੁਰਸੀ ਲੈਣਾ ਚਾਹੁੰਦੇ ਨੇ। ਤੇ ਗੇਮ ਪਾਵਰ ਗੇਮ ਹੈ, ਕਹਿ ਇਹ ਰਹੇ ਨੇ ਸਾਰੇ, ਸੁਖਬੀਰ ਸਿੰਘ ਬਾਦਲ ਵੀ ਕਹਿੰਦਾ ਅਸੀਂ 24 ਹਾਰੀਏ, ਅਸੀਂ 29 ਹਾਰੀਏ, ਅਸੀਂ 27 ਹਾਰੀਏ, ਅਸੀਂ 32 ਹਾਰੀਏ, ਕੋਈ ਫਰਕ ਨਹੀਂ ਪੈਂਦਾ ਤੇ ਸਾਡਾ ਤਾਂ ਸਿਧਾਂਤ ਹੈ। ਰੌਲਾ ਤਾਂ ਜਦੋਂ ਦੋਨਾਂ ਦੇ ਤੁਸੀਂ ਮਤਲਬ ਜਿਹੜੀ ਕਹਿੰਦੇ ਨਾ ਬਿਹਾਈਂਡ ਦੀ ਹੈਡਲਾਈਨ, ਸਾਰੀਆਂ ਪ੍ਰੈਸ ਕਾਨਫਰੰਸ ਚੋਂ ਇਹ ਕੱਢ ਕੇ ਦੇਖੋ ਪਿੱਛੇ ਵੀ ਬਚਿਆ ਕੀ ਆ। ਕਰਕਸ ਤਾਂ ਅਹੁਦੇ ਦਾ ਹੀ ਬਚਿਆ, ਫਿਰ ਕਿਹੜੀ ਪਾਵਰ ਸੀਟ ਕਿਹਦੇ ਕੋਲ ਰਹੇ, ਕਿਹਦੇ ਨਾਲ ਰਹੇ, ਬਾਕੀ ਤਾਂ ਵੈਲਿਊ ਸਿਸਟਮ ਦਾ ਕੋਈ ਮਤਲਬ ਨਹੀਂ ਹੈ ਉਸ ਲੈਵਲ ਦਾ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਮੈਨੂੰ ਲੱਗਦਾ ਇਹ ਹੋਰ ਉੱਭਰ ਕੇ ਸਾਹਮਣੇ ਆਉਣਗੀਆਂ, ਜਿਹੋ ਜਿਹੀ ਲੜਾਈ ਹੋਏਗੀ ਇਹ ਆਉਣ ਵਾਲੇ ਦਿਨਾਂ ਦੇ ਵਿੱਚ, ਕਿਸ ਟਾਈਪ ਦੀ ਲੜਾਈ ਹੁੰਦੀ ਹੈ, ਕਿਸ ਲੈਵਲ ਦੀ ਨਹੀਂ ਹੁੰਦੀ ਹੈ।
ਜੀ
ਔਰ ਇੱਕ ਜਿਹੜਾ ਦੋਨਾਂ ਦਾ ਇਹ ਜ਼ੋਰ ਲੱਗਿਆ ਹੋਇਆ, ਮੈਨੂੰ ਲੱਗਦਾ ਅਕਾਲੀ ਦਲ ਜਿਹੜਾ ਇਹ ਕਹਿ ਕੇ ਚਾਰਦਾ ਨਾ, ਹੁਣ ਉਹਨਾਂ ਨੇ ਮੀਟਿੰਗਾਂ ਰੱਖਤੀਆਂ ਨੇ ਸਾਰੇ ਕਿਤੇ। 29 ਤਰੀਕ ਨੂੰ ਰੱਖਤੀ ਹੈ ਯੂਥ ਦੀ ਮੀਟਿੰਗ, 2 ਜੁਲਾਈ ਨੂੰ ਰੱਖਤੀ ਹੈ ਐਸਜੀਪੀਸੀ ਮੈਂਬਰਾਂ ਦੀ ਮੀਟਿੰਗ ਅਕਾਲੀ ਦਲ ਦਿਆਂ ਦੀ ਇੱਥੇ, ਔਰ 3 ਜੁਲਾਈ ਨੂੰ ਰੱਖਤੀ ਹੈ ਵੂਮਨ ਵਿੰਗ ਦੀ ਮੀਟਿੰਗ, ਫਿਰ ਪਛੜੀਆਂ ਸ਼੍ਰੇਣੀਆਂ ਦੀ ਮੀਟਿੰਗ, ਫਿਰ ਐਸਸੀ ਵਿੰਗ ਦੀ। ਇਹ ਰੈਗੂਲਰ ਹੁਣ ਮੀਟਿੰਗਾਂ ਦਾ ਸਿਲਸਿਲਾ ਇੱਥੇ ਤੱਕ ਕਿ ਸਾਰੇ ਵਿੰਗਾਂ ਨੂੰ ਨਾਲ ਕੈਰੀ ਕਰਕੇ। ਹੁਣ ਰੌਲਾ ਇਹ ਹੋਊਗਾ ਕਿ ਕੌਣ ਕਿੰਨੇ ਬੰਦੇ ਕਿਹੜਾ ਆਪਣੇ ਨਾਲ ਕੈਰੀ ਹੁੰਦੇ ਸਮਝਦਾ ਤੇ ਕਿਹੜੀ ਹੈ। ਅਕਾਲੀ ਦਲ ਦਾ ਹੁਣ ਦਫ਼ਤਰ 28 ਦੇ ਵਿੱਚ ਰੈਗੂਲਰ ਮੀਟਿੰਗਾਂ ਹੋਣਗੀਆਂ, ਇਹ ਅਨਾਉਂਸਮੈਂਟ ਹੋਈ ਹੈ। 1 ਜੁਲਾਈ ਨੂੰ ਵੀ ਰੱਖਿਆ ਇਹਨਾਂ ਨੇ ਇੱਥੇ ਯੂਥ ਦੀ ਜਿਹੜੀ ਉੱਥੇ 1 ਜੁਲਾਈ ਨੂੰ ਉਹਨਾਂ ਨੇ ਉੱਥੇ ਜਾਣਾ, ਮਤਲਬ ਅਕਾਲ ਤਖਤ ਤੇ ਤਾਂ ਬਾਕੀ ਉਹ ਸਾਰੇ ਮਾਮਲੇ ਦੇ ਵਿੱਚ ਇਹ ਇੱਕ ਹੁਣ ਇੱਕ ਫਾਈਟ ਹੈ ਜਿਹੜੀ ਅੰਦਰਲੀ ਫਾਈਟ ਹੈ। ਪਰ ਨਾਲ ਦੀ ਨਾਲ ਮੇਰੇ ਖਿਆਲ ਇਹ ਕੋਈ ਜ਼ਰੂਰੀ ਗੱਲ ਨਹੀਂ ਹੈ ਜਿਹੜੀ ਤੁਸੀਂ ਕਹਿੰਦੇ ਹੋ ਦੋ ਚਾਰ ਬੰਦੇ ਨੇ, ਬੰਦਿਆਂ ਦੀ ਤਾਂ ਇੱਕ ਬੜਾ ਵੱਡਾ ਉਹਨਾਂ ਨਾਲ ਵੀ ਇੱਕ ਚਿਹਰੇ ਹੈਗੇ ਨੇ ਜਿਹੜੇ ਘੱਟੋ ਘੱਟ ਅਕਾਲੀ ਦਲ ਦੇ ਕੋਲ ਨੇ ਪਹਿਲਾਂ, ਜਿਨ੍ਹਾਂ ਨੂੰ ਅਕਾਲੀ ਦਲ ਆਪਣੇ ਹੀ ਚਿਹਰੇ ਸਮਝਦਾ। ਤੇ ਤੁਸੀਂ ਲੋਕਾਂ ਨੂੰ ਇਹ ਕਹਿ ਕੇ ਤਾਂ ਨਹੀਂ ਚਲਾ ਸਕਦੇ ਕੰਮ ਕਿ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ, ਇਹ ਨਹੀਂ ਗੱਲ।
ਜੀ
ਪਰ ਰੌਲਾ ਇਹ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਮੇਰੇ ਖਿਆਲ ਆਰ ਪਾਰ ਦੀ ਲੜਾਈ ਦੇ ਮੂਡ ਦੇ ਵਿੱਚ ਹੀ ਨੇ ਦੋਨੋਂ ਗਰੁੱਪ, ਔਰ ਉਹ ਕਿੱਥੇ ਲੈ ਕੇ ਜਾਂਦੇ ਨੇ ਇਹ ਤੋਂ ਬਾਅਦ ਦੀ ਗੱਲ ਹੈ। ਔਰ ਅਕਾਲੀ ਦਲ ਉਹ ਬੀਬੀ ਦੇ ਮਾਮਲੇ 'ਚ ਸਟ੍ਰੈਟਜੀਕਲੀ ਜ਼ਰੂਰ ਮਾਤ ਖਾਂਦਾ ਨਜ਼ਰ ਆ ਰਿਹਾ ਹੈ ਜਲੰਧਰ ਦੇ ਮਾਮਲੇ ਦੇ ਵਿੱਚ।
ਜੀ। ਸਰ ਜਗਤਾਰ ਸਿੰਘ ਜੀ, ਗਲਤੀ ਇੱਕ ਤੋਂ ਬਾਅਦ ਦੂਜੀ, ਦੂਜੀ ਤੋਂ ਬਾਅਦ ਤੀਜੀ ਤੁਹਾਨੂੰ ਬਹੁਤ ਨਿਵਾਣਾਂ 'ਚ ਲੈ ਜਾਂਦੀ ਹੈ, ਡੂੰਘੇ ਪਾਣੀਆਂ 'ਚ ਲੈ ਜਾਂਦੀ ਆ, ਔਰ ਅਕਾਲੀ ਦਲ ਨੇ ਇਹ ਸਾਰਾ ਕੁਝ ਭੁਗਤਿਆ। ਆਪਾਂ ਪਿੱਛੋਂ ਜਿੱਥੋਂ ਤੱਕ ਹਾਰਾਂ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ ਤੇ ਬੇਅਦਬੀਆਂ ਤੋਂ ਬਾਅਦ, ਤੇ ਉਹ ਕੋਈ ਸਿਲਸਿਲਾ ਰੁਕਿਆ ਹੈ ਨਹੀਂ, ਥੰਮਿਆ ਨਹੀਂ ਕਿਤੇ ਵੀ। ਦੂਜੀ ਗੱਲ ਕਿ ਜੇ ਹੁਣ ਇਸ ਵੇਲੇ ਯੂਥ ਦੇ ਵੀ ਸਾਰੇ ਹੀ ਬੰਦੇ ਆਉਂਦੇ ਨੇ, ਜ਼ਿਲ੍ਹਾ ਪ੍ਰਧਾਨ ਤੇ ਉਹਨਾਂ ਦੀ ਵੀ ਵਰਕਿੰਗ ਕਮੇਟੀ, ਉਹਨਾਂ ਦੀ ਪੀਏਸੀ, ਜਿੱਦਾਂ ਇਹ ਆਈ ਹੈ ਇੱਥੇ working committee, core committee, PAC ਆਈ ਹੈ, ਜ਼ਿਲ੍ਹਾ ਪ੍ਰਧਾਨ ਆਏ, ਇਹਨਾਂ ਸਾਰਿਆਂ ਦੇ ਹੁੰਦਿਆਂ ਇਹ ਹਸ਼ਰ ਹੋਇਆ। ਬੰਦੇ ਤਾਂ ਪਹਿਲਾਂ ਵੀ ਇੰਨੇ ਸੀ, ਇਹਦੇ ਨਾਲ ਕੋਈ ਫਰਕ ਤਾਂ ਪੈ ਨਹੀਂ ਰਿਹਾ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਇਹੀ ਸਾਰੀ ਟੀਮ ਸੀ, ਉਹੀ ਪੰਜਾਬ ਬਚਾਓ ਯਾਤਰਾ ਹੋਈ, ਉਹਦੇ ਵਿੱਚ ਓਨੇ ਹੀ ਇਕੱਠ ਹੋਏ, ਉਨੀਆਂ ਹੀ ਵੱਡੀਆਂ ਰੈਲੀਆਂ ਹੋਈਆਂ, ਓਨੇ ਹੀ ਉਤਸ਼ਾਹ ਨਾਲ ਇਲੈਕਸ਼ਨ ਲੜੀ ਗਈ, ਲੇਕਿਨ ਵੋਟ ਘਟ ਕੇ 13% ਰਹਿ ਗਈ। ਇਹਦਾ ਮਤਲਬ ਹੈ ਕਿ ਉਹ ਮੀਨਿੰਗਲੈਸ ਪ੍ਰਕਿਰਿਆਵਾਂ ਨੇ ਜਿੰਨਾ ਚਿਰ ਤੁਸੀਂ ਨੀਤੀਗਤ ਫੈਸਲੇ ਨਹੀਂ ਲੈਂਦੇ। ਜਦੋਂ ਅੱਜ ਜਿਹੜੇ ਨਾਰਾਜ਼ ਧੜੇ ਵਾਲੇ ਮੀਟਿੰਗ ਕਰ ਰਹੇ ਸੀਗੇ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹ ਵੀ ਕੋਈ ਹੁਣ ਤੱਕ ਕੋਈ ਪ੍ਰੋਗਰਾਮ ਤਾਂ ਨਹੀਂ ਦੇ ਪਾਏ, ਕੋਈ ਨੀਤੀ ਤਾਂ ਨਹੀਂ ਦੇ ਰਹੇ। ਦੋਵੇਂ ਧਿਰਾਂ ਮੈਨੂੰ ਲੱਗਦਾ ਕਿ ਇੱਕ ਬੌਧਿਕ ਦਿਵਾਲੀਆਪਣ ਦੀਆਂ ਸ਼ਿਕਾਰ ਨੇ, ਸਿਆਸੀ ਅਪਰੋਚ ਦੇ ਨਜ਼ਰੀਏ ਤੋਂ ਦਿਵਾਲੀਆਪਣ ਆ। ਮੈਂ ਜੇ ਤੁਹਾਨੂੰ, ਜੇ ਅਸੀਂ ਆਪਸ ਵਿੱਚ ਗੈਰ ਰਸਮੀ ਵੀ ਗੱਲ ਕਰ ਰਹੇ ਸੀਗੇ ਵੀ ਜੇ ਕਿੰਨਾ ਚੰਗਾ ਹੁੰਦਾ ਵੀ ਇਹ ਜਦੋਂ ਅਕਾਲੀ ਦਲ ਕਿਨਾਰਾ ਹੀ ਕਰ ਗਿਆ ਸੀ ਤਾਂ ਇਹ ਸਾਰੇ ਕਹਿੰਦੇ ਵੀ ਇੱਥੋਂ ਅਸੀਂ ਹੁਣ ਗੱਡੀਆਂ 'ਚ ਬਿਸਤਰੇ ਰੱਖਣ ਲੱਗੇ ਆ, ਨਾਰਾਜ਼ ਸਾਰੇ ਕਹਿੰਦੇ, ਤੇ ਅਸੀਂ ਹੁਣ ਓਨੇ ਦਿਨ ਜਲੰਧਰ 'ਚ ਰਵਾਂਗੇ। ਗੱਲ ਜਿੱਤ ਹਾਰ ਦੀ ਨਹੀਂ, ਗੱਲ ਤਾਂ ਹੁਣ ਲੜਾਈ ਲੜਨ ਦੀ ਆ। ਜੇ ਗੱਲ ਕੋਈ ਵੇਢੀ ਲਈ ਆ ਤਾਂ ਉੱਥੇ 2600 ਵੋਟ ਪੈਂਦੀ ਆ ਜਾਂ 5200 ਪੈਂਦੀ ਆ ਜਾਂ 10,000 ਜਾਂ 15,000, ਮੈਟਰ ਨਹੀਂ ਕਰਦੀ, ਲੜਨਾ ਥੋੜੀ ਛੱਡਣਾ ਚਾਹੀਦਾ। ਸੋ ਮੈਂ ਜੇ ਤੁਹਾਨੂੰ ਮੋਟੇ ਤੌਰ ਤੇ ਇਸ ਸਮੁੱਚਤਾ 'ਚ ਪੁੱਛਾਂ ਕਿ ਕੀ ਫਿਰ ਇੱਕ ਵਾਰੀ ਜਦੋਂ ਲੀਡਰਸ਼ਿਪ ਭੱਜ ਜਾਏ, ਲੀਡਰਸ਼ਿਪ ਭੱਜ ਜਾਏ ਤਾਂ ਫਿਰ ਆਮ ਸਿੱਖ ਖਲੋ ਜਾਂਦੇ ਹੁੰਦੇ ਆ। ਇਤਿਹਾਸ ਬੜੀ ਵਾਰੀ ਰਿਪੀਟ ਹੋਇਆ। ਹੁਣ ਅਗਲੀ ਗੱਲ ਤੁਸੀਂ ਕਰਦੇ ਹੋ, ਸੁਰਜੀਤ ਕੌਰ ਦੇ ਨਾਲ ਅੱਜ ਉਹਨਾਂ ਅੰਮ੍ਰਿਤਪਾਲ ਤੋਂ ਵੀ ਮਦਦ ਮੰਗੀ ਆ, ਸੁਰਜੀਤ ਕੌਰ ਦੇ ਨਾਲ ਕੀ ਜਲੰਧਰ ਦੇ ਇਸ ਹਲਕੇ ਦੇ ਸਾਰੇ ਸਿੱਖ ਖੜੇ ਹੋ ਜਾਣਗੇ? ਜੇ ਘੱਟੋ ਘੱਟ ਇੱਕ ਉਹ ਸਿੱਖ ਔਰਤ ਜਿਹਨੂੰ ਪਾਰਟੀ ਅੱਗੇ ਲਿਆ ਕੇ ਪਿਛਾਂਹ ਹਟ ਗਈ ਆ ਤੇ ਰਿਸੋਰਸਸ ਪੱਖੋਂ ਵੀ ਉਹਦੇ ਕੋਲ ਕੋਈ ਪੈਸੇ ਧੇਲੇ ਖਾਸ ਨਹੀਂ, ਤੇ ਉਹਦਾ ਭਾਰ ਫਿਰ ਆਮ ਸਿੱਖ ਚੁੱਕ ਸਕਦੇ ਆ ਜੀ? ਤੁਹਾਨੂੰ ਲੱਗਦਾ ਇੰਜ ਹੋ ਸਕਦਾ?
ਮੇਰੇ ਸਾਰੇ ਜਰਨਲਿਸਟਿਕ ਕੈਰੀਅਰ ਦੇ ਵਿੱਚ ਮੈਂ ਪਹਿਲੀ ਵਾਰ ਹੀ ਦੇਖ ਰਿਹਾ ਕਿ ਪਾਰਟੀ ਦਾ ਜਿਹੜਾ ਅਫੀਸ਼ੀਅਲ ਕੈਂਡੀਡੇਟ ਹੈ, ਜਿਹਦੇ ਕੋਲ ਸਿੰਬਲ ਹੈ, ਉਹਨੂੰ ਪਾਰਟੀ ਡਿਸਓਨ ਕਰ ਰਹੀ ਹੈ। ਜਦੋਂ ਸਿੰਬਲ ਦਿੱਤਾ ਜਾਂਦਾ ਹੈ ਨਾ, ਤੇ ਉਹ ਪਾਰਟੀ ਵੱਲੋਂ ਦਿੱਤਾ ਜਾਂਦਾ ਹੈੱਡਕੁਆਟਰ ਤੋਂ, ਉਹ ਥੱਲੇ ਡਿਸਟ੍ਰਿਕਟ ਦੇ ਲੈਵਲ ਦੇ ਲੀਡਰ ਤੋਂ ਨਹੀਂ ਹੁੰਦਾ, ਉੱਪਰੋਂ ਸਾਰੇ ਫੈਸਲੇ ਹੁੰਦੇ ਆ। ਉਹ ਪਾਰਟੀ ਦੀ ਅਫੀਸ਼ੀਅਲ ਕੈਂਡੀਡੇਟ ਸੀ, ਨਾ ਕਿ ਇੱਕ ਜਿਹੜੀ ਚਾਰ ਮੈਂਬਰੀ ਕਮੇਟੀ ਬਣਾਈ ਸੀ, ਉਹ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਖੁਦ ਹੀ ਬਣਾਈ ਸੀਗੀ ਵੀ ਉਹਦੇ ਕੈਂਡੀਡੇਟ ਸੀਗੇ। ਜਦੋਂ ਸਿੰਬਲ ਦੇਦਾ ਤੇ ਗੱਲ ਹੀ ਖਤਮ ਹੋ ਗਈ। ਇਹ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ 'ਚ ਪਹਿਲੀ ਵਾਰੀ ਹੈ ਕਿ ਅਫੀਸ਼ੀਅਲ ਕੈਂਡੀਡੇਟ ਇਹਨਾਂ ਦਾ ਉਹ ਡਿਸਓਨ ਕਰਤਾ ਪਾਰਟੀ ਨੇ ਤੇ ਸਪੋਰਟ ਡਿਕਲੇਅਰ ਕਰਤੀ ਬੀਐਸਪੀ ਨੂੰ। ਵੀ ਜਿਹੜੀਆਂ ਗਲਤੀਆਂ ਪਹਿਲਾਂ ਹੋਈਆਂ ਹੁਣ ਤੱਕ, ਜਿਹਦੇ ਕਰਕੇ ਪਾਰਟੀ ਖਤਮ ਹੋ ਰਹੀ, ਉਹ ਤੋਂ ਕੋਈ ਸਬਕ ਸਿੱਖਿਆ ਨਹੀਂ ਜਾ ਰਿਹਾ। ਜੇ ਤੁਸੀਂ ਇੱਕ ਛੋਟੀ ਜਿਹੀ ਇਲੈਕਸ਼ਨ ਹੈ, ਪਤਾ ਵੀ ਹਾਰਨੀ ਹੈ, ਤੁਸੀਂ ਇਹਨੂੰ ਉਸ ਤਰ੍ਹਾਂ ਹੀ ਸਟੇਟਸ ਕੋ ਰਹਿਣ ਦਿਓ। ਇਹ ਨਹੀਂ ਕਿ ਇਹ ਕੈਂਡੀਡੇਟ ਕਿਸ ਗਰੁੱਪ ਵੱਲੋਂ ਖੜੀ ਹੈ, ਗਰੁੱਪ ਵੱਲੋਂ ਤਾਂ ਖੜੀ ਨਹੀਂ, ਪਾਰਟੀ ਵੱਲੋਂ ਕੈਂਡੀਡੇਟ ਖੜੀ ਸੀ। ਜਿਹੜੀ ਗੱਲ ਹੁਣ ਤੁਸੀਂ ਕੀਤੀ ਹੈ, ਉਹ ਗੱਲ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਹੈ ਕਿ ਆਮ ਸਿੱਖ ਉਹਨਾਂ ਨੂੰ ਓਨ ਕਿਉਂ ਨਹੀਂ ਓਨ ਕਰ ਲੈਣਗੇ। ਜੇ ਇਹ ਸੈਂਟੀਮੈਂਟ ਅਕਾਲੀ ਦਲ ਦੇ ਬਾਰੇ ਸਿੱਖਾਂ ਦੇ ਵਿੱਚ ਹੁੰਦਾ ਤੇ ਇਹ ਜਿਹੜੇ 10 ਕੈਂਡੀਡੇਟ ਹੈਗੇ ਨਾ, ਜਿਨ੍ਹਾਂ ਨੇ ਸਿਕਿਉਰਿਟੀ ਜ਼ਬਤ ਹੋਈ ਹੈ, ਫਿਰ ਹੋਣੀ ਨਹੀਂ ਸੀ। ਸਿੱਖ ਸੈਂਟੀਮੈਂਟ ਖੜਾ ਹੈ ਹਰ ਥਾਂ ਤੇ, ਉਹ ਅਕਾਲੀ ਦਲ ਦੇ ਨਾਲ ਨਹੀਂ ਖੜਾ। ਉਹ ਫਰੀਦਕੋਟ ਔਰ ਖਡੂਰ ਸਾਹਿਬ ਉਹ ਪ੍ਰੂਵ ਹੋ ਗਿਆ ਬਈ ਉਹ ਸੈਂਟੀਮੈਂਟ ਤਾਂ ਕਾਇਮ ਹੈ। ਇਹੀ ਸੈਂਟੀਮੈਂਟ ਕਿਸ ਵੇਲੇ ਸ਼੍ਰੋਮਣੀ ਅਕਾਲੀ ਦਲ ਨਾਲ ਹੁੰਦਾ ਸੀਗਾ। ਇੱਥੇ ਹੀ ਸਾਰੀ ਰੰਧਾਵਾ ਦੀ ਕੰਟਰਡਿਕਸ਼ਨ ਹੈਗੀ ਹੈ,
ਹੂੰ
ਜਿਹੜੀ ਜਿਸ ਪਾਸੇ ਇਹ ਤੁਰ ਹੀ ਨਹੀਂ ਰਹੇ। ਇਹ ਤਾਂ ਹੁਣ ਇਸ ਗੱਲ ਤੇ ਆ ਗਏ ਨਾ ਬਈ ਕਿਹਦੇ ਕਰਕੇ ਪਾਰਟੀ ਦੀ ਇਹ ਹਾਲਤ ਹੋਈ ਆ। ਪਾਰਟੀ ਦੀ ਹਾਲਤ ਤਾਂ ਮੈਂ ਅੱਗੇ ਵੀ ਗੱਲ ਕੀਤੀ ਸੀਗੀ ਕਿ 2007 ਦੀ ਇਲੈਕਸ਼ਨ 2012 ਤੋਂ ਲੈ ਲਓ, ਉਦੋਂ ਤੋਂ ਪਾਰਟੀ ਦੀ ਹਾਲਤ ਵਿਗੜਨੀ ਸ਼ੁਰੂ ਹੋ ਗਈ ਸੀਗੀ ਔਰ ਇਹਦੀ ਜੜ ਬਹੁਤ ਪਿੱਛੇ, ਮੈਂ ਉਹਦੇ ਵਿੱਚ ਜਾਣਾ ਨਹੀਂ ਚਾਹੁੰਦਾ।
ਜੀ
ਤੇ ਮੈਂ ਇੱਕ ਗੱਲ ਨਾਲ ਕਹਿ ਰਿਹਾ, ਜਦੋਂ ਤੁਸੀਂ ਪੁਰਾਣੇ, ਮੈਂ ਕਹਿੰਦਾ ਵੀ ਹਾਲਤ ਵਿਗੜੀ ਕਿਉਂ ਹੈ, ਮੈਂ ਆਪਣੇ ਕਾਲਮ ਦੇ ਵਿੱਚ ਇਸ ਪਾਰਟੀ ਨੂੰ ਬਾਦਲ ਐਂਡ ਬਾਦਲ ਕੰਪਨੀ ਲਿਖਦਾ ਰਿਹਾ ਲਗਾਤਾਰ। ਉਹ ਸਮਿੰਗ ਅਪ ਸੀ ਵੀ ਪਾਰਟੀ ਦੀ ਹਾਲਤ ਕੀ ਹੈ, ਇਹ ਪਾਰਟੀ ਕਿੱਥੇ ਕਿੱਥੇ ਖੜ ਗਈ ਆ ਕੇ। ਮੈਂ ਕਈ ਸਾਲ ਲਿਖਿਆ।
ਜੀ।
ਜੇ ਉਹ ਸੈਂਟੀਮੈਂਟ ਕਾਇਮ ਹੋਵੇ ਤੇ ਫਿਰ ਉਹ ਲੋਕ ਓਨ ਕਰ ਲੈਣਗੇ। ਜਿਹੜਾ ਤੁਸੀਂ ਕਿਹਾ ਵੀ ਇਹ ਆਪਣੇ ਬਿਸਤਰੇ ਚੱਕ ਕੇ ਪਹੁੰਚ ਜਾਣ, ਬਾਕੀ ਬਾਗੀ, ਮੈਂ ਲਫ਼ਜ਼ ਬਾਗੀ ਜ਼ਰੂਰ ਵਰਤੂੰਗਾ, ਭਾਵੇਂ ਡਾਕਟਰ ਚੀਮਾ ਕਹਿ ਰਹੇ ਵੀ ਨਾ ਵਰਤੋ। ਬਾਗੀ ਹੈ ਜਿਹੜੇ ਪਾਰਟੀ ਤੋਂ ਤੁਹਾਡੇ ਤੋਂ ਬਾਹਰ ਹੋਏ ਆ, ਹਜੇ ਉਹਨਾਂ ਨੇ ਪਾਰਟੀ ਆਪਣੀ ਬਣਾਉਣੀ ਹੈ। ਬੀਬੀ ਜਗੀਰ ਕੌਰ ਨੇ ਆਲਰੇਡੀ ਅਨਾਉਂਸ ਕਰਤਾ, ਮੈਂ ਕਿਤੇ ਪੜ੍ਹ ਹੀ ਰਿਹਾ ਸੀਗਾ, ਕਿ ਅਸੀਂ ਉਹਦੀ ਪੂਰੀ ਸਪੋਰਟ ਕਰਾਂਗੇ ਤੇ ਉਹਦੀ ਕੰਪੇਨ ਲੜਾਂਗੇ। ਉਹ ਤਾਂ ਆਲਰੇਡੀ ਕੰਪੇਨ ਲਾਂਚ ਕਰਤੀ ਸੀ ਉਹਨਾਂ ਨੇ, ਜਦੋਂ ਪਾਰਟੀ ਨੇ ਇਹ ਫੈਸਲਾ ਕੀਤਾ ਵੀ ਅਸੀਂ ਉਹਨੂੰ ਡਿਸਓਨ ਕਰਦੇ। ਸੋ ਉਹ ਕੰਪੇਨ ਤਾਂ ਲੜੀ ਜਾਏਗੀ।
ਜੀ।
ਉਹ ਸਮੱਸਿਆ ਸਾਰੀ ਜਿਹੜੀ ਤੁਸੀਂ ਕੁੰਡੀ ਪਾਈ ਹੈ ਨਾ, ਉਹਦੇ ਵਿੱਚ ਹੀ ਹੈ। ਜਦੋਂ ਉਹ ਸੈਂਟੀਮੈਂਟ ਦੁਬਾਰਾ ਅਕਾਲੀ ਦਲ ਦੇ ਬਾਰੇ ਬਣ ਗਿਆ ਤੇ ਪਾਰਟੀ ਮੁੜ ਕੇ ਆਪਣੇ ਪੈਰਾਂ ਤੇ ਖੜੀ ਹੋ ਜਾਏਗੀ, ਫਿਰ ਸਿਕਿਉਰਟੀਆਂ ਜ਼ਬਤ ਨਹੀਂ ਹੋਣਗੀਆਂ। ਉਹਦੇ ਵਾਸਤੇ ਇੱਕ ਕੰਮ ਕਰਨ ਦੀ ਲੋੜ ਹੈਗੀ। ਹੁਣ ਸਮੱਸਿਆ ਕੀ ਹੈ? ਆ ਜਿਹੜਾ ਨਵਾਂ ਗਰੁੱਪ ਖੜਾ ਹੋ ਗਿਆ, ਸੀਨੀਅਰ ਲੀਡਰ ਸਾਰੇ, ਇਹ ਵੀ ਤਾਂ ਜਿਹੜੇ ਮੈਂ ਲਫ਼ਜ਼ ਵਰਤਦਾ ਹੁੰਦਾ, ਮੈਂ ਹਰ ਗਲਤੀ ਦਾ ਹਰ ਗੁਨਾਹ ਦਾ ਪਾਰਟ ਸੀ। ਇਕੱਲਾ ਬਾਦਲ ਪਰਿਵਾਰ ਨਹੀਂ, ਇਹ ਤਾਂ ਨਾਲ ਉਹਦੇ ਹਿੱਸੇਦਾਰ ਸੀ, ਜੋ ਗਲਤੀਆਂ ਹੋਈਆਂ ਉਸ ਤੋਂ ਬਾਅਦ ਸਾਰੀਆਂ।
ਮਾਫੀ ਮੰਗਣ ਚੱਲੇ ਪਰ ਸਰ ਹੁਣੇ।
ਬਿਲਕੁਲ ਚੱਲੇ ਆ, ਇਸੇ ਕਰਕੇ ਚੱਲੇ ਆ। ਪੰਥ ਬਖਸ਼ਣ ਆ ਰਿਹਾ। ਇਹੀ ਗੱਲ ਕਿਸੇ ਵੇਲੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਹੀ ਗਈ ਸੀਗੀ ਕਿ ਤੁਸੀਂ ਇਸ ਤਰ੍ਹਾਂ ਵਿਧੀਵਤ ਤਰੀਕੇ ਨਾਲ ਮਾਫੀ ਮੰਗ ਲਓ ਤੇ ਇਹ ਸਮੱਸਿਆ ਖਤਮ ਹੋ ਜਾਏਗੀ।
ਪਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਕਿਹਾ ਸੀ ਉਦੋਂ ਕਿ ਜੇ ਮਾਫੀ ਮੰਗਣੀ ਆ ਤਾਂ ਫਿਰ ਪਹਿਲਾਂ ਸਾਰੇ ਅਸਤੀਫੇ ਦੇ ਕੇ ਆਓ। ਇਹ ਸ਼ਾਇਦ ਇੱਕ ਗਰੁੱਪ ਗਿਆ ਸੀ, ਵਫਦ ਗਿਆ ਸੀ।
ਚਲੋ ਮੈਨੂੰ ਬਹੁਤਾ ਨਹੀਂ ਪਤਾ ਵੀ ਉਹਨਾਂ ਨੇ ਕਿਹਾ ਸੀ ਵੀ ਕਿਸ ਢੰਗ ਦੇ ਨਾਲ ਆਓ, ਤੇ ਜੇ ਦੇ ਕੇ ਵੀ ਚਲੇ ਜਾਂਦੇ ਫਿਰ ਕੀ ਸੀਗਾ?
ਜੀ।
ਅਸਤੀਫੇ ਤਾਂ ਅਕਾਲ ਤਖਤ ਨੂੰ ਹੀ ਸੌਂਪਣੇ ਸੀ ਨਾ, ਅਸਤੀਫੇ ਨਾਲ ਲੈ ਕੇ ਚਲੇ ਜਾਂਦੇ ਤੇ ਉਸ ਤੋਂ ਬਾਅਦ ਦੇਖਦੇ ਪ੍ਰੋਸੀਜਰ ਕੀ ਹੁੰਦਾ। ਨਿਮਾਣੇ ਉਹਦਾ ਸੀ ਮਤਲਬ ਕਿ ਨਿਮਾਣੇ ਸਿੱਖ ਬਣ ਕੇ ਆਓ, ਨਮਰਤਾ ਦੇ ਨਾਲ ਆਓ, ਅਸਤੀਫੇ ਦਾ ਮਤਲਬ ਇਹ ਹੁੰਦਾ।
ਨਹੀਂ ਤੇ ਉਹਨਾਂ ਕਾਰਵਾਈ ਤੇ ਪਾਤੀ ਸਰ, ਉਹਨਾਂ ਨੂੰ ਭੇਜਤਾ ਜੀ ਦਮਦਮਾ ਸਾਹਿਬ, ਫਿਰ ਜਥੇਦਾਰੀ ਲੈ ਲਈ।
ਹੁਣ ਦੂਜੀ ਗੱਲ ਤੁਸੀਂ ਫਿਰ ਖੜੀ ਕਰਤੀ। ਹੁਣ ਮੈਂ ਉੱਥੇ ਆਉਣਾ ਵੀ ਅਕਾਲੀ ਦਲ ਦੇ ਪ੍ਰਧਾਨ ਦਾ ਮਤਲਬ ਕੀ ਹੈ।
ਜੀ।
ਅਕਾਲੀ ਦਲ ਦਾ ਪ੍ਰਧਾਨ ਆਪਣੇ ਆਪ ਦੇ ਵਿੱਚ ਸਲਤਨਤ ਹੈ। ਬਾਕੀ ਪਾਰਟੀਆਂ ਹਿੰਦੁਸਤਾਨ ਦੀਆਂ ਨਾਲੋਂ ਅਕਾਲੀ ਦਲ ਦਾ ਪ੍ਰਧਾਨ ਬਿਲਕੁਲ ਵੱਖਰਾ ਹੈ। ਇਸੇ ਕਰਕੇ ਸੁਖਬੀਰ ਜੀ ਬਾਦ ਇਹ ਪ੍ਰਧਾਨਗੀ ਨਹੀਂ ਛੱਡ ਰਹੇ। ਇੱਕ ਸਲਤਨਤ ਹੋਰ ਹੈ ਜਿਹੜੀ ਸਿੱਖ ਇੰਸਟੀਟਿਊਸ਼ਨਸ ਹੈਗੀ ਹੈ, ਉਹਨਾਂ ਦਾ ਮੋਨੋਪੋਲੀ ਕੰਟਰੋਲ ਬਾਦਲ ਪਰਿਵਾਰ ਕੋਲੇ ਹੈ ਇਸ ਵੇਲੇ। ਉਹ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ।
ਉਹ ਪਾਵਰ ਇਹਨਾਂ ਕੋਲ ਇਨਡਾਇਰੈਕਟ ਹੈ। ਜਦ ਤੱਕ ਉਹ ਪਾਵਰ ਹੈ, ਇਹ ਸਸਟੇਨ ਕਰਨਗੇ, ਇਹ ਧਿਆਨ ਰੱਖਿਓ। ਜੇ ਹਾਂ ਲੈ ਗਏ ਕਿਸੇ ਤਰੀਕੇ ਦੇ ਨਾਲ, ਫਿਰ ਗੱਲ ਵੱਖਰੀ ਹੈਗੀ ਹੈ। ਸੋ ਇਹਨਾਂ ਦਾ ਜਿਹੜੀਆਂ ਪਾਵਰ ਦੀਆਂ ਰੂਟਸ ਹੈਗੀਆਂ, ਉਹ ਸਰਕਾਰ ਦੇ ਵਿੱਚ ਤਾਂ ਇੱਕ ਪਾਸੇ ਸੀਗੀਆਂ, ਇਹ ਜਿਹੜੀ ਸਿੱਖ ਸੰਸਥਾਵਾਂ ਦੇ ਵਿੱਚ ਇਹਨਾਂ ਦੀ ਜੜ੍ਹਾਂ ਹੈਗੀਆਂ, ਉਹ ਦੂਜਾ ਪਾਵਰ ਸਟਰਕਚਰ ਹੈ। ਜਿਹੜਾ ਤੁਸੀਂ ਕਿਹਾ ਵੀ ਚੱਕ ਕੇ ਤਲਵੰਡੀ ਸਾਬੋ ਭੇਜਤਾ, ਇਹੀ ਪਾਵਰ ਹੈ, ਇੱਥੇ ਹੀ ਫਰਕ ਹੈ। ਇਸੇ ਕਰਕੇ ਸੁਖਬੀਰ ਜੀ ਪ੍ਰਧਾਨਗੀ ਨਹੀਂ ਛੱਡਣਾ ਚਾਹੁੰਦੇ। ਸਮੱਸਿਆ ਕਿਸੇ ਹੋਰ ਰੂਟਡ ਹੈਗੀ ਹੈ। ਜਦੋਂ ਉਸ ਪਾਸੇ ਦੇਖੋਗੇ ਵੀ ਪਾਵਰ ਕਿੰਨੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ, ਤੇ ਗੱਲ ਸਮਝ ਆ ਜਾਏਗੀ। ਇੱਕ ਸਲਤਨਤ ਉਹ ਅੱਜ ਵੀ ਕੰਟਰੋਲ ਕਰਦੇ ਹੈ, ਭਾਵੇਂ ਸਰਕਾਰ ਦਾ ਹਿੱਸਾ ਹੈ ਜਾਂ ਨਹੀਂ ਹੈ, ਔਰ ਉਹ ਉਸ ਸਲਤਨਤ ਦੇ ਬੇਸਿਸ ਤੇ ਉਹ ਆਪਣੀ ਬਾਰਗੇਨਿੰਗ ਪੋਲੀਟੀਕਲ ਲੈਵਲ ਤੇ ਦਿੱਲੀ ਵਿੱਚ ਕਰ ਸਕਦੇ ਹੈ। ਕਰਨਗੇ ਜਾਂ ਨਹੀਂ ਕਰਨਗੇ, ਕੋਈ ਉਹਨਾਂ ਨੂੰ ਪੁੱਛਦਾ ਕਿ ਨਹੀਂ ਪੁੱਛਦਾ, ਗੱਲ ਵੱਖਰੀ ਹੈ, ਲੇਕਿਨ ਪਾਵਰ ਉੱਥੋਂ ਉਹ ਡਰਾ ਕਰਦੇ ਹੈ। ਸੋ ਅੱਜ ਦੀ ਤਰੀਕ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਉਹ ਛੇਤੀ ਕੀਤਿਆਂ ਨਹੀਂ ਛੱਡਣਗੇ। ਬਾਕੀ ਜਿਹੜਾ ਉਹਨਾਂ ਨੇ ਲਿਆ ਨਾ ਕਿ ਮੈਂ ਫਲਾਨਿਆਂ ਦੀ ਮੀਟਿੰਗ ਬੁਲਾ ਲਈ, ਅੱਜ ਚੀਫ ਅਨਾਉਂਸਮੈਂਟ ਕੀਤੀ ਹੈ, ਫਲਾਨੇ ਵਿੰਗ ਦੀ ਬੁਲਾ ਲਈ, ਝੁੰਦਾ ਕਮੇਟੀ ਦੀ ਰਿਕਮੈਂਡੇਸ਼ਨ ਤੋਂ ਬਾਅਦ ਇਹਨਾਂ ਨੇ ਸਾਰੇ ਆਪਣੀਆਂ ਜਥੇਬੰਦੀਆਂ ਭੰਗ ਕਰਤੀਆਂ ਸੀਗੀਆਂ। ਹੁਣ ਸਾਰੀਆਂ ਨੋਮੀਨੇਟਡ, ਨੋਮੀਨੇਟਡ ਤਾਂ ਪ੍ਰਧਾਨ ਨਹੀਂ ਕੀਤੀਆਂ ਉਹਨਾਂ ਨੂੰ। ਤੁਸੀਂ ਮਤੇ ਪਾਸ ਕਰਾ ਲਓ, ਜੋ ਮਰਜ਼ੀ ਕਰਾ ਲਓ, ਉਹ ਤੁਹਾਡੇ ਬੰਦੇ ਆ। ਅਸਲੀ ਗੱਲ ਜਿਹੜੀ ਆਪਾਂ ਵਾਰ-ਵਾਰ ਕਰ ਰਹੇ ਹਾਂ, ਜਦ ਤੱਕ ਤੁਸੀਂ ਲੋਕਾਂ ਦਾ ਭਰੋਸਾ ਨਹੀਂ ਜਿੱਤਦੇ, ਉੱਥੇ ਕਾਨਫੀਡੈਂਸ ਵੋਟ ਤਾਂ ਤੁਹਾਨੂੰ ਲੋਕਾਂ ਦੀ ਚਾਹੀਦੀ, ਆਮ ਸਿੱਖਾਂ ਦੀ ਚਾਹੀਦੀ ਹੈ, ਉਹ ਮਿਲਦੀ ਹੈ ਕਿ ਨਹੀਂ? ਕੱਲ੍ਹ ਨੂੰ ਤੁਸੀਂ ਐਸਜੀਪੀਸੀ ਦੀ ਜਨਰਲ ਹਾਊਸ ਦੇ ਇਲੈਕਸ਼ਨ, ਐਸਜੀਪੀਸੀ ਦਾ ਜਨਰਲ ਹਾਊਸ ਰਿਕਮੈਂਡ ਕਰਦੇ ਹੈ ਗਵਰਨਮੈਂਟ ਨੂੰ ਕਿ ਸਾਡੀ ਇਲੈਕਸ਼ਨ ਓਵਰਡਿਊ ਹੈ, ਇਲੈਕਸ਼ਨ ਕਰਾਈ ਜਾਵੇ। ਟੈਸਟ ਤਾਂ ਇੱਥੇ ਹੋ ਜਾਏਗਾ ਵੀ ਤੁਸੀਂ ਸਿੱਖ ਤੁਹਾਨੂੰ ਓਨ ਕਰਦੇ ਜਾਂ ਨਹੀਂ ਕਰਦੇ।
ਹੂੰ
ਮੇਜਰ ਟੈਸਟ ਇੱਕੋ ਹੀ ਟੈਸਟ ਹੈ ਇਸ ਵੇਲੇ ਸਿੱਖਾਂ ਦੀ ਲੀਡਰਸ਼ਿਪ ਦਾ ਨਿਰਣਾ ਕਰਦਾ, ਉਹ ਹੈ ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਦੇ ਇਲੈਕਸ਼ਨ ਕਰਾਉਣੀ ਗਵਰਨਮੈਂਟ ਆਫ ਇੰਡੀਆ ਨੇ, ਤੇ ਜੇ ਐਸਜੀਪੀਸੀ ਖੁਦ ਰਿਕਮੈਂਡ ਕਰੇ ਤੇ ਮੇਰੇ ਖਿਆਲ ਚੋਂ ਜਲਦੀ ਹੋ ਜਾਏਗੀ। ਇਹ ਆਪਣੇ ਆਪ ਦੇ ਵਿੱਚ ਇਹਨਾਂ ਵਾਸਤੇ ਚੈਲੰਜ ਹੈ। ਇਹ ਆਪਸ 'ਚ ਦੂਸ਼ਣਬਾਜ਼ੀ ਕਰਨ ਦੀ ਕੋਈ ਲੋੜ ਨਹੀਂ। ਤੁਸੀਂ ਚੁੱਪ ਕਰਕੇ ਇਲੈਕਸ਼ਨ ਅਨਾਉਂਸ ਕਰਾ ਦਿਓ, ਉਹਦੇ 'ਚ ਫੈਸਲਾ ਹੋ ਜਾਏਗਾ ਵੀ ਸਿੱਖਾਂ ਦੀ ਲੀਡਰਸ਼ਿਪ ਕਿਹੜੀ
ਜੀ।
ਜਿਹੜੀ ਮੈਂ ਗੱਲ ਹੋਰ ਕਲੀਅਰ ਕਰ ਦਿਆਂ, ਤੁਸੀਂ ਕਿਹਾ ਵੀ ਇਹਨਾਂ ਦਾ ਪਾਰਟੀ ਪ੍ਰੋਗਰਾਮ ਇਹਨਾਂ ਨੇ ਕੋਈ ਨਹੀਂ ਦਿੱਤਾ ਜੀ। ਹਜੇ ਤਾਂ ਪਾਰਟੀ ਬਣੀ ਨਹੀਂ, ਹਜੇ ਤਾਂ ਪਹਿਲੇ ਆਪਣੇ ਗੁਨਾਹ ਬਖਸ਼ਾਉਣੇ ਹੈ,
ਹੂੰ
ਲੋਕਾਂ 'ਚ ਭਰੋਸੇਯੋਗਤਾ ਬਣਾਉਣੀ ਹੈ ਕਿ ਅਸੀਂ ਸਾਫ਼ ਸੁਥਰੇ ਹੋ ਕੇ ਤੁਹਾਡੇ ਸਾਹਮਣੇ ਪੇਸ਼ ਹੋਣ ਲੱਗੇ ਹਾਂ। ਪ੍ਰੋਗਰਾਮ ਬਾਅਦ ਦੇ ਵਿੱਚ ਆਏਗਾ।
ਪਹਿਲਾਂ ਆਪਣੀਆਂ ਭੁੱਲਾਂ ਬਖਸ਼ਾਓ ਤੇ ਲੋਕਾਂ ਦੇ ਵਿੱਚ ਉਸ ਤੋਂ ਬਾਅਦ ਜਾਓ ਤੇ ਆਪਣਾ ਪ੍ਰਧਾਨ ਨਵਾਂ ਜਿਹਨੂੰ ਵੀ ਤੁਸੀਂ ਲਾਉਣਾ, ਉਹ ਤਾਂ ਅਨਾਉਂਸਮੈਂਟ ਕਰਤੀ ਉਹਨਾਂ ਨੇ ਕਿ ਸਾਡੇ ਵਿੱਚੋਂ ਕੋਈ ਨਹੀਂ। ਮਤਲਬ ਜਿਹੜੀ ਆਪਸੀ ਪਾਵਰ ਟਸਲ ਸੀਗੀ ਇਸ ਗਰੁੱਪ ਦੀ, ਉਹਨਾਂ ਨੇ ਇਹ ਚੰਗੇ ਢੰਗ ਨਾਲ ਫੈਸਲਾ ਕਰ ਲਿਆ ਇਸ ਚੀਜ਼ ਦਾ ਬਈ ਆਪਸ 'ਚ ਕੋਈ ਪਾਵਰ ਸਟਰਗਲ ਕਰਨ ਦੀ ਲੋੜ ਨਹੀਂ ਗੀ, ਪ੍ਰਧਾਨ ਬਾਹਰੋਂ ਲੈ ਲਓ ਤੁਸੀਂ ਇਹਨਾਂ 'ਚੋਂ ਕੋਈ ਨਹੀਂ ਬਣੇਗਾ।
ਜੀ,
ਉਹ ਇਸ਼ੂ ਖਤਮ ਹੋ ਗਿਆ। ਆਪਣੇ ਮਾਫੀ ਤੋਂ ਬਾਅਦ ਮੇਰੇ ਖਿਆਲ 'ਚ ਨਵਾਂ ਇਹਨਾਂ ਦਾ ਪਾਰਟੀ ਪ੍ਰੋਗਰਾਮ ਆ ਜਾਏਗਾ।